Randhawa Paramjit YouTube channel ਨੂੰ ਤੁਹਾਡਾ ਸਭ ਦਾ ਨਿੱਘਾ ਤੇ ਪਿਆਰ ਭਰਿਆ ਸਵਾਗਤ ਹੈ ਜੀ। ਹਾਜ਼ਰ ਹਾਂ ਲੈ ਕੇ ਇੱਕ ਨਵੀਂ ਵੀਡੀਓ ਤੁਹਾਡੇ ਵਾਸਤੇ। ਵੀਡੀਓ ਦਿਖਾਉਣ ਤੋਂ ਪਹਿਲਾਂ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਨੀਆਂ ਚਾਹੁੰਦਾ। ਤੁਹਾਨੂੰ ਪਤਾ ਕਿ ਸਾਡਾ ਜਿਹੜਾ ਚੈਨਲ ਹੈਗਾ, ਉਹ ਮਹਿਜ਼ ਇੱਕ YouTube channel ਨਹੀਂ, ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰਾਂ ਦੇ ਵਾਸਤੇ, ਜਿਹੜੇ ਭਾਵੇਂ ਪ੍ਰੋਫੈਸ਼ਨਲ ਨਹੀਂ, ਪਰ ਜਿਹੜੇ ਆਪਣੀ ਕਲਾ, ਆਪਣੀ ਹੁਨਰ, ਆਪਣੇ ਸ਼ੌਕ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਅਸੀਂ ਉਹਨਾਂ ਦਾ ਹਮੇਸ਼ਾ ਸਵਾਗਤ ਕਰਦੇ ਆਏ ਹਾਂ ਔਰ ਸਵਾਗਤ ਕਰਦੇ ਰਵਾਂਗੇ। ਤੁਹਾਨੂੰ ਵੀ ਖੁੱਲ੍ਹਾ ਸੱਦਾ ਹੈ ਕਿ ਤੁਸੀਂ ਵੀ ਅਗਰ ਇਸ ਤਰ੍ਹਾਂ ਦੇ ਟੈਲੈਂਟਡ ਹੋ ਤਾਂ ਤੁਸੀਂ ਆਪਣੀ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਸਾਡਾ WhatsApp number, ਸਾਡਾ ਮੋਬਾਈਲ ਨੰਬਰ ਦਿੱਤਾ ਹੋਇਆ, ਤੁਸੀਂ ਭੇਜ ਸਕਦੇ ਹੋ। ਦੇਰੀ ਨਾ ਕਰਿਓ ਜੇ। ਦੂਸਰੀ, ਸਾਡੇ ਚੈਨਲ ਦੀ ਇੱਕ ਕੋਸ਼ਿਸ਼ ਹੈ ਜਿਹੜੀ ਤੁਹਾਨੂੰ ਪਸੰਦ ਆ ਰਹੀ ਹੈ ਕਿ ਅਸੀਂ punjabi ਵਿਆਹਾਂ ਦੇ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ, ਉਹਨਾਂ ਨੂੰ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈਗੀ ਹੈ, ਉਹਨਾਂ ਸਾਰੀਆਂ ਰੀਤੀ ਰਿਵਾਜਾਂ ਤੋਂ ਵਾਕਫ ਰਹਿ ਸਕੇ ਔਰ ਸਾਡਾ ਸੱਭਿਆਚਾਰਕ ਜਿਹੜਾ ਮੁਹਾਂਦਰਾ ਹੈ, ਉਹ ਹਮੇਸ਼ਾ ਬਰਕਰਾਰ ਰਹੇ। ਤੇ ਦੋਸਤੋ, ਸਾਡੇ ਚੈਨਲ ਤੇ ਜਿਹੜੀਆਂ ਮੈਰਿਜ ਨਾਲ ਸੰਬੰਧਿਤ ਵੀਡੀਓਜ਼ ਨੇ, ਉਹਨਾਂ ਨੂੰ ਲੱਭਣ ਦਾ ਇੱਕ ਸੌਖਾ ਤਰੀਕਾ ਇਹ ਹੈ ਕਿ ਤੁਸੀਂ punjabi ਵਿਆਹ ਦੀ ਕਿਸੇ ਵੀ ਰਸਮ ਦਾ ਨਾਂ ਲਿਖੋ ਔਰ ਨਾਲ ਹੀ ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਡੋਲੀ randhawa paramjit, ਜਾਗੋ randhawa paramjit, ਵਟਣਾ ਸੈਰੇਮਨੀ randhawa paramjit, ਤੁਹਾਨੂੰ ਵੀਡੀਓ ਸਾਰੀਆਂ ਮਿਲ ਜਾਣਗੀਆਂ ਔਰ ਤੁਸੀਂ ਇੰਜੋਏ ਕਰ ਸਕਦੇ ਹੋ। ਤੇ ਚੈਨਲ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਔਰ ਬੈਲ ਆਈਕਨ ਪ੍ਰੈਸ ਕਰਨੀ ਜ਼ਰੂਰੀ, ਤਾਂ ਕਿ ਤੁਸੀਂ ਸਾਡੀ ਚੈਨਲ ਦੇ ਪਰਿਵਾਰ ਦਾ ਇੱਕ ਅਟੁੱਟ ਹਿੱਸਾ ਬਣ ਸਕੋ, ਤੁਹਾਨੂੰ ਸਾਰੀ ਜਿਹੜੀਆਂ ਅਪਡੇਟਸ ਨੇ ਉਹ ਮਿਲਦੀਆਂ ਰਹਿਣ। ਓਕੇ ਦੋਸਤੋ, ਫਿਰ ਮਿਲਦੇ ਹਾਂ, ਤੁਸੀਂ ਵੇਖੋ ਅਗਲੀ ਵੀਡੀਓ। ਓਕੇ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਔਰ ਤੁਸੀਂ ਵੇਖੋ ਇਹ video. Thank you very much, bye bye.
Randhawa Paramjit YouTube channel ਦੇ ਸਾਰੇ ਵਿਊਅਰਸ ਨੂੰ ਪਰਮਜੀਤ ਕੌਰ ਪੰਮੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਆਖਦੀ ਹੈ ਜੀ। ਕੀ ਹਾਲ ਚਾਲ ਆ ਦੋਸਤੋ? ਇਹ ਜੋ ਗੀਤ ਹਨ, ਮੇਰੇ ਬਚਪਨ ਦੇ ਸਾਥੀ ਹਨ ਤੇ ਮੈਂ ਇਹਨਾਂ ਨੂੰ ਗੁਣਗੁਣਾਉਂਦੀ ਰਹਿੰਦੀ ਹਾਂ। ਤੇ ਜਦੋਂ ਸਮਾਂ ਮਿਲਦਾ ਹੈ, ਇਸ ਨੂੰ ਵੀਡੀਓ ਦਾ ਰੂਪ ਦੇ ਕੇ ਆਪ ਜੀ ਦੇ ਰੂਬਰੂ ਹੋ ਜਾਂਦੀ ਹਾਂ। ਅੱਜ ਜੋ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ, ਇਹ ਵੀ ਪਤੀ ਪਤਨੀ ਦਾ ਹੀ ਗੀਤ ਹੈ, ਪਰ ਇਸ ਵਿੱਚ ਕਈ ਵਾਰੀ ਗੀਤਾਂ ਵਿੱਚ ਨੋਕ ਝੋਕ ਹੁੰਦੀ ਹੈ, ਪਰ ਇਸ ਗੀਤ ਵਿੱਚ ਇੱਕ ਪਤਨੀ ਆਪਣੇ ਪਤੀ ਦੀ ਤਾਰੀਫ ਕਰਦੀ ਹੈ, ਉਸ ਦੇ ਬਹਾਦਰੀ ਦੀ ਪ੍ਰਸ਼ੰਸਾ ਕਰਦੀ ਹੈ। ਚਲੋ ਫਿਰ ਸੁਣਦੇ ਹਾਂ ਗੀਤ। ਅੰਬਾਂ ਦੇ ਬੂਟੇ ਸੀ ਚਾਰ, ਇੱਕ ਅੰਬ ਰਸ ਨੀ ਗਿਆ, ਮੇਰੀ ਜਾਨ ਇੱਕ ਅੰਬ ਰਸ ਨੀ ਗਿਆ। ਰਾਖੀ ਵਾਲਾ ਸੀ ਨਾਦਾਨ, ਉੱਥੇ ਜਾ ਕੇ ਸੌਂ ਨੀ ਗਿਆ, ਮੇਰੀ ਜਾਨ ਉੱਥੇ ਜਾ ਕੇ ਸੌਂ ਨੀ ਗਿਆ। ਤੋੜਨ ਵਾਲਾ ਸੀ ਸ਼ੈਤਾਨ, ਤੋੜ ਕੇ ਨਸ ਨੀ ਗਿਆ, ਮੇਰੀ ਜਾਨ ਤੋੜ ਕੇ ਨਸ ਨੀ ਗਿਆ। ਫਾਡੀ ਰਹਿ ਗਏ ਸਾਰੇ ਜਵਾਨ, ਮੇਰੇ ਮਾਹੀ ਜਾ ਫੜਿਆ, ਮੇਰੀ ਜਾਨ ਮੇਰੇ ਮਾਹੀ ਜਾ ਫੜਿਆ। ਮਨ ਹੋ ਗਿਆ ਨੀ ਬਾਗੋ ਬਾਗ, ਮੇਰੇ ਜਾਨੀ ਜਸ ਖਟਿਆ, ਮੇਰੀ ਜਾਨ ਮੇਰੇ ਮਾਹੀ ਜਸ ਮਿਲਿਆ। ਕਣਕ ਪੱਕੀ ਨਹਿਰੋਂ ਪਾਰ, ਸਿੱਟਾ ਉਹਨੂੰ ਅਜਬ ਪਿਆ, ਮੇਰੀ ਜਾਨ ਸਿੱਟਾ ਉਹਨੂੰ ਅਜਬ ਪਿਆ। ਵੱਢਣ ਵਾਲਾ ਜਵਾਨ ਕਿੱਥੇ ਜਾ ਕੇ ਸੌਂ ਨੀ ਰਿਹਾ, ਮੇਰੀ ਜਾਨ ਕਿੱਥੇ ਜਾ ਕੇ ਸੌਂ ਨੀ ਰਿਹਾ। ਫਾਡੀ ਰਹਿ ਗਏ ਸਾਰੇ ਜਵਾਨ, ਮੇਰੇ ਮਾਹੀ ਜਾ ਫੜਿਆ, ਮੇਰੀ ਜਾਨ ਮੇਰੇ ਜਾਨੀ ਜਾ ਫੜਿਆ। ਮਨ ਹੋ ਗਿਆ ਖੁਸ਼ ਆਬਾਦ, ਮੇਰੇ ਜਾਨੀ ਜਸ ਖੱਟਿਆ। ਮੇਰੀ ਜਾਨ ਮੇਰੇ ਮਾਹੀ ਜਸ ਮਿਲਿਆ। ਛਿੰਝ ਪਈ ਮੁਲਤਾਨ, ਹਰ ਬੰਦਾ ਰੋ ਨੀ ਰਿਹਾ। ਮੇਰੀ ਜਾਨ ਹਰ ਬੰਦਾ ਰੋ ਨੀ ਰਿਹਾ। ਹੋਰ ਤਾਂ ਢਹਿ ਗਏ ਜਵਾਨ, ਮੇਰਾ ਜਾਨੀ ਖੜਾ ਨੀ ਰਿਹਾ। ਮੇਰੀ ਜਾਨ ਮੇਰਾ ਜਾਨੀ ਖੜਾ ਨੀ ਰਿਹਾ। ਹੋਰਾਂ ਨੂੰ ਮਿਲੇ ਨਾ ਇਨਾਮ, ਮੇਰੇ ਮਾਹੀ ਖੋੜਾ ਮਿਲਿਆ। ਮੇਰੀ ਜਾਨ ਮੇਰੇ ਜਾਨੀ ਖੋੜਾ ਮਿਲਿਆ। ਬਾਗੀ ਤਾਂ ਪੱਕੇ ਨੀ ਅਨਾਰ, ਦਾਣਾ ਉਹਨਾਂ ਅਜਬ ਪਿਆ। ਮੇਰੀ ਜਾਨ ਦਾਣਾ ਉਹਨਾਂ ਅਜਬ ਪਿਆ। ਤੋੜਨ ਵਾਲਾ ਸੀ ਨਾਦਾਨ, ਕਿੱਥੇ ਜਾ ਕੇ ਬਹਿ ਨੀ ਗਿਆ। ਮੇਰੀ ਜਾਨ ਕਿੱਥੇ ਜਾ ਕੇ ਬਹਿ ਨੀ ਗਿਆ। ਦੋ ਕੁੜੀਆਂ ਸੀ ਛੈਲ ਜਵਾਨ, ਉਹਨਾਂ ਗੱਲੀਂ ਲਾ ਨੀ ਲਿਆ। ਮੇਰੀ ਜਾਨ ਉਹਨਾਂ ਗੱਲੀਂ ਲਾ ਨੀ ਲਿਆ। ਹੋਰ ਤਾਂ ਨਾਰਾਂ ਮਰ ਮਰ ਜਾਣ, ਮੇਰਾ ਮਾਹੀ ਛੋੜ ਆਇਆ ਮੇਰੀ ਜਾਨ, ਮੇਰਾ ਮਾਹੀ ਛੋੜ ਆਇਆ।